ਗੁਰੂ ਦੇ ਪਿੱਛੇ ਪਿੱਛੇ ਸਿੱਖ ਚੱਲਣਾ ਸ਼ੁਰੂ ਕਰ ਦੇਵੇ ਤੇ ਸੱਚ ਜਾਣਿਓ ਸਿੱਖ ਨੂੰ ਸਰਬ ਸੁੱਖਾਂ ਦੀ ਪ੍ਰਾਪਤੀ ਹੋ ਸਕਦੀ ਹੈ। ਮੇਲੇ ਵਿੱਚ ਬੱਚਾ ਅਤੇ ਪਿਤਾ, ਬੱਚੇ ਨੇ ਬਹੁਤ ਜਿੱਦ ਕੀਤੀ, ਪਿਤਾ ਜੀ ਮੇਲੇ ਚੱਲਣਾ ਹੈ, ਮੇਲੇ ਜਾਣਾ ਹੈ, ਮੇਲੇ ਜਾਣਾ ਹੈ। ਪਿਤਾ ਨੇ ਕੀ ਕੀਤਾ, ਚੱਲ ਪੁੱਤਰ ਮੇਲੇ ਤੈਨੂੰ ਲੈ ਚੱਲਣਾ। ਪਿਤਾ ਦੀ ਉਂਗਲ ਪਕੜੀ ਹੋਈ ਬੱਚੇ ਨੇ ਜਿਉਂ ਮੇਲੇ ਦੇ ਵਿੱਚ ਆਏ, ਕਦੇ ਬੱਚਾ ਕਵੇ ਮੈਂ ਜਲੇਬੀਆਂ ਖਾਣੀਆਂ ਨੇ, ਪਿਤਾ ਕਵੇ ਕੋਈ ਨਹੀਂ ਬੇਟਾ ਥੋੜਾ ਅਗਾਂਹ ਚੱਲਦੇ ਆ ਫਿਰ ਖਵਾਵਾਂਗੇ। ਅੱਗੇ ਖਿਡੌਣੇ ਆਏ, ਬੱਚਾ ਕਹਿੰਦਾ ਪਾਪਾ ਮੈਂ ਖਿਡੌਣੇ ਲੈਣੇ ਨੇ। ਹਾਂ ਹਾਂ ਬੇਟਾ ਲੈ ਲਈ, ਥੋੜਾ ਅੱਗੇ ਚੱਲਦੇ ਆ। ਅੱਗੇ ਚੱਲੇ ਤੇ ਕੱਪੜੇ ਵਾਲੇ ਆ ਗਏ। ਬੱਚੇ ਨੇ ਜਿੱਦ ਕੀਤੀ ਮੈਂ ਕੱਪੜੇ ਲੈਣੇ ਨੇ। ਇੰਨੇ ਨੂੰ ਧੱਕਾ ਮੁੱਕੀ ਹੋਈ ਤੇ ਪਿਤਾ ਦੀ ਉਂਗਲ ਛੁੱਟ ਗਈ। ਬੱਚੇ ਨੇ ਰੋਣਾ ਸ਼ੁਰੂ ਕਰ ਦਿੱਤਾ। ਬੱਚਾ ਆਪਣੇ ਪਿਤਾ ਤੋਂ ਮੇਲੇ ਵਿੱਚ ਵਿਛੜ ਗਿਆ ਤੇ ਜਿਹੜੇ ਸਕਾਊਟ ਵਾਲੇ ਹੁੰਦੇ ਨੇ ਨਾ, ਪੁਲਿਸ ਵਾਲੇ, ਉਹਨਾਂ ਨੇ ਪਕੜ ਲਿਆ ਬੱਚੇ ਨੂੰ। ਬੱਚਾ ਰੋਈ ਜਾਏ, ਉਹਨਾਂ ਨੇ ਬੱਚੇ ਨੂੰ ਪਕੜ ਕੇ ਤੇ ਬੜਾ ਪਿਆਰ ਕੀਤਾ, ਬੇਟਾ ਹੁਣੇ ਹੀ ਤੇਰੇ ਪਿਤਾ ਨੂੰ ਢੂੰਡ ਦੇਨੇ ਆ, ਰੁਕ ਤੇ ਸਹੀ। ਬੱਚਾ ਰੋਵੇ। ਉਹਨਾਂ ਉਹਨੂੰ ਚੁੱਪ ਕਰਾਉਣ ਵਾਸਤੇ ਜਲੇਬੀਆਂ ਦਿੱਤੀਆਂ, ਬੇਟਾ ਇਹ ਖਾ ਲੈ, ਚੁੱਪ ਹੋ ਜਾ। ਕਹਿੰਦੇ ਨਹੀਂ ਖਾਣੀਆਂ। ਖਿਡੌਣਿਆਂ ਦੀ ਦੁਕਾਨ ਤੇ ਲੈ ਕੇ, ਬੇਟਾ ਇਹ ਲੈ ਲੈ, ਚੁੱਪ ਹੋ ਜਾ। ਕਹਿੰਦੇ ਨਹੀਂ ਪਿਤਾ ਜੀ ਚਾਹੀਦੇ ਨੇ। ਕੱਪੜਿਆਂ ਵਾਲੀ ਦੁਕਾਨ ਤੇ ਲੈ, ਬੇਟਾ ਕੋਈ ਕੱਪੜਾ ਪਾ ਲੈ। ਕਹਿੰਦਾ ਨਹੀਂ ਪਿਤਾ ਜੀ ਚਾਹੀਦੇ ਨੇ। ਕਰਦਿਆਂ ਕਰਦਿਆਂ ਪੁਲਿਸ ਵਾਲਿਆਂ ਨੇ ਉਹਦੇ ਪਿਤਾ ਨੂੰ ਲੱਭ ਲਿਆ। ਜਿਸ ਵੇਲੇ ਪਿਤਾ ਨੂੰ ਲੱਭਿਆ ਤੇ ਪਿਤਾ ਨੇ ਬੱਚਾ ਵੇਖਿਆ, ਬੱਚੇ ਨੇ ਪਿਤਾ ਨੂੰ ਵੇਖਿਆ ਤੇ ਇੱਕਦਮ ਜਾ ਕੇ ਗਲਵਕੜੀ ਵਿੱਚ ਲੱਗ ਗਿਆ ਤੇ ਪ੍ਰੇਮ ਕੀਤਾ ਪਿਤਾ ਨੂੰ। ਪੁਲਿਸ ਵਾਲੇ ਕਹਿਣ ਲੱਗੇ ਤੁਹਾਡਾ ਬੱਚਾ ਬੜਾ ਅਜੀਬ ਹੈ, ਅਸੀਂ ਇਸ ਨੂੰ ਜਲੇਬੀਆਂ, ਮਠਿਆਈ, ਖਿਡੌਣੇ ਸਭ ਕੁਝ ਦਿੱਤਾ, ਇਹਨੇ ਸਭ ਕੁਝ ਲੈਣ ਤੋਂ ਮਨਾ ਕਰ ਦਿੱਤਾ। ਤੇ ਬਾਪੂ ਕਹਿਣ ਲੱਗਾ, ਉਹ ਪੁੱਤਰਾ ਜਦੋਂ ਤੂੰ ਮੇਰੀ ਉਂਗਲ ਪਕੜੀ ਸੈ ਉਦੋਂ ਤੇ ਜਿੱਦ ਕਰਦਾ ਸੀ ਮੈਨੂੰ ਜਲੇਬੀਆਂ ਵੀ ਚਾਹੀਦੀਆਂ ਨੇ, ਮੈਨੂੰ ਖਿਡੌਣੇ ਵੀ ਚਾਹੀਦੇ ਨੇ, ਮੈਨੂੰ ਕੱਪੜੇ ਵੀ ਚਾਹੀਦੇ ਨੇ, ਤੇ ਪੁਲਿਸ ਵਾਲੇ ਅੰਕਲ ਤੈਨੂੰ ਦਵਾ ਰਹੇ ਸੀ ਤੇ ਲਿਆ ਕਿਉਂ ਨਹੀਂ? ਪਤਾ ਕੀ ਆਖਿਆ? ਕਹਿਣ ਲੱਗਾ ਪਿਤਾ ਜੀ ਜਲੇਬੀਆਂ, ਕੱਪੜੇ, ਖਿਡੌਣੇ ਤਾਂ ਹੀ ਚੰਗੇ ਨੇ ਜੇ ਤੇਰੀ ਉਂਗਲ ਪਕੜੀ ਹੈ, ਜੇ ਤੂੰ ਛੁੱਟ ਗਏ ਹੋ ਤੇ ਸਾਰਾ ਕੁਝ ਬੇਕਾਰ ਹੈ। ਸਿੱਖਾ ਗੁਰੂ ਗ੍ਰੰਥ ਸਾਹਿਬ ਦਾ ਲੜ ਪਕੜਿਆ ਈ, ਤੈਨੂੰ 25-50 ਗਜ ਦਾ ਮਕਾਨ ਵੀ ਪ੍ਰਵਾਨ ਹੈ। ਜਿਸ ਦਿਨ ਗੁਰੂ ਦਾ ਲੜ ਛੱਡ ਦਿੱਤਾ ਤੇਰੇ 5000 ਦੀ ਕੋਠੀ ਵੀ ਸ਼ਮਸ਼ਾਨ ਘਾਟ ਹੋ ਜਾਏਗੀ।